ਦੁਬਈ 'ਚ ਬਾਰਿਸ਼ ਦਾ ਹਿੰਦੂ ਕਨੈਕਸ਼ਨ, ਹੜ੍ਹ ਦੀ ਵਜ੍ਹਾ ਬਣਿਆ ਅਬੂ ਧਾਬੀ ਦਾ ਬਣਿਆ ਹਿੰਦੂ ਮੰਦਰ। ਪਾਕਿਸਤਾਨ ਵਾਲੇ ਫੈਲਾ ਰਹੇ ਨੇ ਅਫਵਾਹਾਂ। ਸੋਸ਼ਲ ਮੀਡੀਆ ਤੇ ਚੱਲ ਰਹੀਆਂ ਵੀਡੀਓਜ਼। ਦੁਬਈ 'ਚ ਮੀਂਹ ਨੇ ਜੋ ਹਾਲ ਕੀਤਾ ਹੈ, ਉਹ ਸਾਰੀ ਦੁਨੀਆ ਨੇ ਵੇਖਿਆ। ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ, ਇੱਥੋਂ ਤੱਕ ਕਿ ਕਈ ਫਲਾਈਟਾਂ ਵੀ ਰੱਦ ਕਰ ਦਿੱਤੀਆਂ ਗਈਆਂ ਨੇ। ਹੜ੍ਹ ਨੇ ਲੋਕਾਂ ਦਾ ਜਨਜੀਵਨ ਪ੍ਰਭਾਵਿਤ ਕਰ ਦਿੱਤਾ। ਦੁਬਈ ਦੇ ਵਿੱਚ ਜਿੱਧਰ ਵੀ ਦੇਖੋ ਪਾਣੀ ਹੀ ਪਾਣੀ ਨਜ਼ਰ ਆਉਂਦਾ ਹੈ। ਦੁਬਈ ਹਵਾਈ ਅੱਡੇ ਤੇ ਹੜ੍ਹ ਆਉਣ ਕਾਰਨ ਕਰੀਬ 300 ਉਡਾਨਾਂ ਰੱਦ ਕਰ ਦਿੱਤੀਆਂ ਗਈਆਂ। ਕੁਝ ਲੋਕਾਂ ਦੇ ਮਾਰੇ ਜਾਣ ਦੀ ਖਬਰ ਵੀ ਸਾਹਮਣੇ ਆਈ ਹੈ। ਇਸ ਦੌਰਾਨ ਕੁਝ ਲੋਕਾਂ ਨੇ ਅਫਵਾਹਾਂ ਫੈਲਾਉਣੀਆਂ ਸ਼ੁਰੂ ਕਰ ਦਿੱਤੀਆਂ ਨੇ। ਅਫਵਾਹਾਂ ਵੀ ਅਜਿਹੀਆਂ ਨੇ, ਜੀ ਹਾਂ, ਅਫਵਾਹਾਂ ਅਜਿਹੀਆਂ ਉਡਾ ਰਹੇ ਨੇ ਜੋ ਸੁਣ ਕੇ ਤੁਹਾਨੂੰ ਵੀ ਹਾਸਾ ਵੀ ਆਊਗਾ ਤੇ ਗੁੱਸਾ ਵੀ ਆਊਗਾ। ਬਾਰਿਸ਼ ਨੂੰ ਲੈ ਕੇ ਕਈ ਚਿੰਤਾਵਾਂ ਅਤੇ ਦਾਅਵਿਆਂ ਦੇ ਵਿਚਕਾਰ ਕੁਝ ਲੋਕ ਅਜਿਹੇ ਹਨ ਜਿਨ੍ਹਾਂ ਨੇ ਇਸ ਨੂੰ UAE ਦੇ ਅਬੂ ਧਾਬੀ ਦੇ ਵਿੱਚ ਹਾਲ ਹੀ ਦੇ ਵਿੱਚ ਬਣੇ ਮੰਦਿਰ ਨਾਲ ਇਸ ਨੂੰ ਜੋੜਿਆ ਹੈ। ਅਜਿਹੀ ਅਫਵਾਹ ਫੈਲਾ ਵੀ ਪਾਕਿਸਤਾਨ ਰਿਹਾ। ਪਾਕਿਸਤਾਨੀ ਪੱਤਰਕਾਰ ਨਾਇਲਾ ਇਨਾਇਤ ਨੇ ਟਵਿੱਟਰ ਤੇ ਇੱਕ ਵੀਡੀਓ ਸ਼ੇਅਰ ਕੀਤੀ ਹੈ। ਇਸ 'ਚ ਸੋਸ਼ਲ ਮੀਡੀਆ ਤੇ ਸ਼ੇਅਰ ਕੀਤੀ ਗਈ ਇੱਕ ਰੀਲ ਦਾ ਹਵਾਲਾ ਦਿੱਤਾ ਗਿਆ। ਇਸ ਵਿੱਚ ਕਿਹਾ ਗਿਆ ਕਿ ਅਰਬ ਉਹ ਧਰਤੀ ਹੈ ਜਿਸ ਤੇ ਕਈ ਸੌ ਸਾਲ ਪਹਿਲਾਂ ਮੂਰਤੀਆਂ ਨੂੰ ਹਟਾਉਣ ਦਾ ਕੰਮ ਹੋਇਆ ਸੀ। ਅੱਜ ਉਸੇ ਅਰਬ ਧਰਤੀ ਤੇ ਮੰਦਰ ਬਣਾਏ ਜਾ ਰਹੇ ਨੇ, ਯਾਨੀ ਮੂਰਤੀਆਂ ਦੀ ਪੂਜਾ ਫਿਰ ਸ਼ੁਰੂ ਕੀਤੀ ਜਾ ਰਹੀ ਹੈ। ਰੱਬ ਇਸ ਨਾਲ ਨਾਰਾਜ਼ ਹੈ। ਇਸ ਵੀਡੀਓ ਨੂੰ ਸ਼ੇਅਰ ਕਰਦੇ ਹੋਏ ਨਾਇਲਾ ਨੇ ਲਿਖਿਆ ਕਿ ਇਹ ਇਸਲਾਮਿਕ ਮੌਸਮ ਵਿਗਿਆਨੀ ਦੱਸਦਾ ਹੈ ਕਿ ਕਿਵੇਂ ਦੁਬਈ 'ਚ ਇੱਕ ਨਵਾਂ ਬਣਿਆ ਹਿੰਦੂ ਮੰਦਰ ਮੀਂਹ ਦਾ ਕਾਰਨ ਬਣ ਗਿਆ। ਇਸ ਤਰ੍ਹਾਂ ਹੈ ਜਿਵੇਂ ਕਿ ਜੀਨਸ ਪਹਿਨਣ ਵਾਲੀਆਂ ਔਰਤਾਂ ਭੂਚਾਲ ਲਿਆਉਂਦੀਆਂ ਨੇ। ਤੁਹਾਨੂੰ ਦੱਸ ਦਈਏ ਕਿ ਦੁਬਈ 'ਚ ਜਿੰਨਾ ਮੀਂਹ 2 ਸਾਲਾਂ ਦੇ ਵਿੱਚ ਪੈਣਾ ਸੀ, ਉਹ ਕੁਝ ਹੀ ਘੰਟਿਆਂ ਦੇ ਵਿੱਚ ਪੈ ਗਿਆ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ 75 ਸਾਲਾਂ ਦਾ ਰਿਕਾਰਡ ਇਸ ਮੀਂਹ ਨੇ ਤੋੜ ਦਿੱਤਾ। ਹਾਲਾਂਕਿ ਮਾਹਿਰ ਇੰਨੀ ਬਾਰਿਸ਼ ਦਾ ਕਾਰਨ ਕਲਾਊਡ ਸੀਡਿੰਗ ਨੂੰ ਦੱਸ ਰਹੇ ਨੇ, ਪਰ ਦੁਬਈ ਨੇ ਇਸ ਗੱਲ ਤੋਂ ਸਾਫ਼ ਇਨਕਾਰ ਕੀਤਾ ਹੈ। ਬਹਰਹਾਲ ਸੋਸ਼ਲ ਮੀਡੀਆ ਤੇ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ ਨੇ, ਉਹ ਕਈ ਸਵਾਲ ਖੜੇ ਕਰਦੀਆਂ ਨੇ। ਅਜਿਹਾ ਕਰਨ ਵਾਲਿਆਂ ਨੂੰ ਇਹ ਸਭ ਲਿਖਣ ਤੋਂ ਪਹਿਲਾਂ ਜ਼ਰੂਰ ਸੋਚਣਾ ਚਾਹੀਦਾ। ਹੋਰ ਤਾਜ਼ਾ ਤੇ ਨਵੀਆਂ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।